ਨਵਦੀਪ, ਜਹਾਂ ਚਾਹ ਲਿਆ ਘੁੱਟ ਕਾ। ਨਵਦੀਪ,
ਮੇਰੀ ਬਾਂਹ ਛੱਡ ਦੋ, ਤੁਹਾਡੇ ਹੱਥ ਟੁੱਟੇ ਆਪਣੇ, ਤੁਹਾਡੇ ਤੋਂ ਚਾਹ ਫੜ ਕੇ ਪੀਤੀ ਜਾਂਦੀ?
ਉਹ ਦੱਸ ਗੱਲ ਕੀ ਹੋ ਗਈ ਤੇਰੇ?
ਹਾਏ, ਮੇਰੀ ਬਾਂਹ ਛੱਡੋ, ਪੀੜ ਹੋਂਦੀ ਆ।
ਉਹ ਬਹਿ ਤਾਂ ਸਹੀ, ਮੇਰੀ ਗੱਲ ਤੇ ਸੁਣ।
ਮੈਂ ਨਹੀਂ ਬਹਿਣਾ ਹੈਗਾ।
ਵੇਖ ਲੈ ਫਿਰ।
ਦੱਸੋ ਕਿਹੜਾ ਕੰਨ ਚ ਵਾਲਾ ਪਾਉਣਾ ਹੁਣ ਤੁਸੀਂ?
ਉਹ ਚੱਲ ਜੋ ਵੀ ਹੋਇਆ ਵਾ ਗਲਤ ਹੋਇਆ, ਮੈਨੂੰ ਮਾਫ ਕਰ ਦੇ।
ਆਹ ਪਿੰਦਰ, ਭਲਾ ਕਿੱਦਾਂ ਦੀ ਗੱਲ ਹੋਈ? ਪਹਿਲਾਂ ਗਲਤੀ ਕਰ ਲਓ ਤੇ ਮੁੜ ਕੇ ਮਾਫੀ ਮੰਗ ਲਓ। ਤੁਹਾਡੀ ਮਾਫੀ ਮੰਗਣ ਨਾਲ ਮੇਰੀ ਬਾਂਹ ਸਹੀ ਹੋ ਜੂਗੀ ਹੁਣ?
ਚੱਲ ਕੋਈ ਨਹੀਂ, ਦਵਾਈ ਲੈ ਆਉਨੇ ਆ।
ਹੱਥ ਨਾ ਲਾਇਓ, ਪੀੜ ਬੜੀ ਹੋਂਦੀ ਜੇ। ਦਵਾਈ ਲਿਆ ਕੇ ਦੇਣੀ ਤੁਸੀਂ ਹੁਣ ਮੈਨੂੰ।
ਨਵਦੀਪ, ਗਲਤੀ ਤੇਰੀ ਵੀ ਹੈਗੀ ਸੀ। ਤੂੰ ਆਉਂਦਿਆਂ ਕਦੋਂ ਗੱਲ ਦਾ ਭੋਗ ਪਾ ਲਿਆ? ਬੰਦਾ ਪਾਣੀ ਦਾ ਨਹੀਂ ਤੇ ਪੁੱਛਦਾ ਕਿਸੇ ਨੂੰ।
ਨਹੀਂ, ਤੁਸੀਂ ਨਹੀਂ ਚੁੱਕੀ ਮੇਰੀ ਛਾਪ।
ਉਹ ਚੱਲ ਜੇ ਤੂੰ ਆਨੀ ਮੈਂ ਮੰਨ ਲੈਣਾ ਵੀ ਮੈਂ ਚੁੱਕੀ ਏ। ਹੋਰ ਦੱਸ, ਠੀਕ ਆ?
ਠੀਕ ਆ, ਤੇ ਫਿਰ ਉਦੋਂ ਕੱਲ ਹੀ ਪੈਂਦੇ ਹੋ, ਉਦੋਂ ਤੁਸੀਂ ਵੱਧ ਵੱਧ ਪੈਂਦੇ ਹੋ। ਇਹਦਾ ਮਤਲਬ ਇਹ ਥੋੜੀ ਮੈਂ ਤੁਹਾਨੂੰ ਕਿਸੇ ਕੰਮ ਤੋਂ ਵੀ ਕਵਾਂਗੀ ਤੇ ਤੁਸੀਂ ਮੈਨੂੰ ਦੋ ਚਪੇੜਾਂ ਮਾਰ ਛੱਡੋਗੇ।
ਉਹ ਚੱਲ ਗਲਤੀ ਹੋ ਗਈ, ਗੁੱਸੇ 'ਚ ਹੋ ਗਿਆ ਜੋ ਕੁਝ ਵੀ ਹੋਇਆ।
ਆ ਚੰਗਾ ਗੁੱਸਾ ਵਾ, ਫਿਰ ਮੈਂ ਵੀ ਗੁੱਸੇ 'ਚ ਤੁਹਾਡੇ ਦੋ ਛੱਡ ਦਾਂਗੀ ਤੇ ਫਿਰ ਮੈਂ ਵੀ ਮਾਫੀ ਮੰਗ ਲਾਂਗੀ, ਫਿਰ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਚੱਲ ਯਾਰ, ਇੱਕ ਵਾਰੀ ਤੇ ਮਾਫ ਕਰ ਦੇ। ਜੇ ਗਾਂਹ ਤੋਂ ਨਹੀਂ ਇਦਾਂ ਹੁੰਦਾ।
ਪਿੰਦਰ, ਕਿਉਂ ਨਹੀਂ ਹੁੰਦਾ? ਜੇ ਤੁਸੀਂ ਮਾਫੀ ਲੈਣੀ ਨਾ, ਲਿਆਓ ਦੋ ਮੇਰੀ ਛਾਪ ਫੜਾਓ ਮੈਨੂੰ ਇੱਧਰ।
ਚੱਲ ਕੋਈ ਨਹੀਂ, ਲਿਆ ਦਾਂਗਾ, ਛਾਪ ਹੀ ਚਾਹੀਦੀ ਤੈਨੂੰ। ਹੌਸਲਾ ਰੱਖ।
ਤੁਸੀਂ ਕਿੱਥੋਂ ਲਿਆ ਦੋਗੇ? ਇੰਨੇ ਜੋਗੇ ਹੈਗੇ ਜੇ?
ਨਵਦੀਪ, ਕੰਮ ਕਰਦਾ ਆ ਹੁਣ, ਪੈਸੇ ਇਕੱਠੇ ਕਰਕੇ ਤੈਨੂੰ ਮੈਂ ਦੇ ਦਾਂਗਾ ਛਾਪ ਲੈ ਕੇ।
ਸਵਾਹ ਕੰਮ ਕਰਦੇ ਹੋ ਤੁਸੀਂ। ਤੁਹਾਡੀਆਂ ਛੇ ਸੱਤ ਤਨਖਾਹਾਂ ਲੱਗ ਜਾਣੀਆਂ ਵਾਂ, ਤੇ ਫੇਰ ਮੇਰੀ ਛਾਪ ਆਉਣੀ ਆ।
ਦੱਸ ਹੁਣ ਫਿਰ ਮੈਂ ਕੀ ਕਰਾਂ? ਜੇ ਤੈਨੂੰ ਆਖਣ ਡਿਆ ਵੀ ਗਾਂਹ ਤੋਂ ਨਹੀਂ ਇਦਾਂ ਹੁੰਦਾ।
ਹੁੰਦਾ ਨਹੀਂ ਏਦਾਂ। ਤੁਸੀਂ ਇੱਕ ਵਾਰੀ ਕਿਹਾ ਵਾ ਵੀ ਨਹੀਂ ਹੁੰਦਾ, ਛੱਤੀ ਸੌ ਵਾਰੀ ਉਦੋਂ ਦੀ ਮੈਂ ਆਹ ਗੱਲ ਸੁਣ ਲਈ ਆ ਜਦੋਂ ਦੀ ਵਿਆਹ ਕੇ ਆਈ ਆ ਵੀ ਗਾਂਹ ਏਦਾਂ ਨਹੀਂ ਹੁੰਦਾ, ਨਹੀਂ ਹੁੰਦਾ। ਜਿਹੜੇ ਰਾਹ ਤੁਸੀਂ ਤੁਰ ਪਏ ਹੋ ਨਾ, ਉੱਥੋਂ ਤੁਸੀਂ ਹੁਣ ਵਾਪਸ ਨਹੀਂ ਆਉਣਾ।
ਚੱਲ ਤੂੰ ਦੱਸ ਕਿੱਦਾਂ ਕਰਾਂ, ਜਿੱਦਾਂ ਕਹੇਂਗੀ ਉਦਾਂ ਹੀ ਕਰਾਂਗਾ।
ਪਿੰਦਰ, ਜਿੱਦਾਂ ਮੈਂ ਕਹਿੰਦੀ ਨਾ, ਉਦਾਂ ਤੁਸੀਂ ਕਦੇ ਵੀ ਨਹੀਂ ਕਰਨਾ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਆ ਜਿਹੜੇ ਕੰਮ ਕਰਦੇ ਇਹਨਾਂ ਨੂੰ ਛੱਡ ਦੋ।
ਨਵਦੀਪ, ਤੂੰ ਮੰਨ ਲਾ ਅੱਜ ਤੋਂ ਛੱਡ ਤੇ।
ਕਹਿਣ 'ਚ ਤੇ ਕਰਨ 'ਚ ਬੜਾ ਫਰਕ ਹੁੰਦਾ ਵਾ।
ਯਾਰ
ਤੁਸੀਂ ਬੜੀ ਵਾਰੀ ਕਿਹਾ ਵਾ ਮੈਂ ਛੱਡ ਦੇਣਾ, ਛੱਡ ਦੇਣਾ, ਪਰ ਤੁਸੀਂ ਆਪਣੀ ਆਦਤਾਂ ਤੋਂ ਮੁੜਦੇ ਨਹੀਂ ਹੈਗੇ।
ਤੂੰ ਇੱਕ ਵਾਰੀ ਮੇਰੇ ਤੇ ਯਕੀਨ ਤੇ ਕਰ।
ਇੱਕ ਵਾਰੀ ਯਕੀਨ ਪਿੰਦਰ ਕਰਾਂ ਤੇ ਕਿੰਨੀ ਵਾਰੀ ਅੱਗੇ ਮੈਂ ਕੀਤਾ ਵਾ।
ਯਾਰ ਹੁਣ ਇੱਕ ਅੱਧਾ ਮੌਕਾ ਤੇ ਦੇ, ਕਿੰਨੇ ਤੇਰੇ ਤਰਲੇ ਮਾਰਨ ਡਿਆ ਆ।
ਮੈਂ ਤਰਲੇ ਮਾਰਨ ਦੀ ਨੀ ਤੁਹਾਨੂੰ ਕੋਈ ਲੋੜ ਹੈਗੀ। ਆਹ ਕੰਮ ਕਰਨ ਤੋਂ ਨਾ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ। ਜਿੱਦਾਂ ਤੁਸੀਂ ਕਰਦੇ ਹੋ ਨਾ ਮੇਰੇ ਨਾਲ, ਏਦਾਂ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਨਹੀਂ ਸੋਚਦੇ ਕਿ ਇਹ ਮੇਰੀ ਕੁਝ ਲੱਗਦੀ ਆ। ਤੁਸੀਂ ਤੇ ਮੈਨੂੰ ਬੇਗਾਨੀ ਸਮਝਦੇ ਹੋ।
ਉਹ ਨਹੀਂ ਨਵਦੀਪ, ਮੈਂ ਤੇਰੇ ਨਾਲ ਆ।
ਸਵਾਹ ਮੇਰੇ ਨਾਲ ਹੋ ਤੁਸੀਂ। ਆਹੋ, ਮੈਂ ਤੇਰੇ ਨਾਲ ਆ, ਮਾਰਨ ਕੁੱਟਣ ਵਿੱਚ ਤੁਸੀਂ ਮੇਰੇ ਨਾਲ ਹੋ। ਤੇ ਅੱਜ ਤੇਰੀ ਬਾਂਹ ਤੋੜੀ, ਤੇਰੀਆਂ ਲੱਤਾਂ ਵੀ ਤੋੜਨੀਆਂ ਵਾ।
ਓਏ ਐਵੇਂ ਤੋੜਨੀਆਂ ਨੇ।
ਜਿਹੜੇ ਤੁਸੀਂ ਲੱਛਣ ਫੜੇ ਆ ਨਾ, ਤੁਸੀਂ ਨਹੀਂ ਵਾਪਸ ਮੁੜ ਸਕਦੇ। ਤੇ ਨਾਲੇ ਮੇਰੀ ਸੁਣ ਲਓ ਗੱਲ, ਮੈਨੂੰ ਤਲਾਕ ਚਾਹੀਦਾ ਵਾ, ਮੈਂ ਨਹੀਂ ਹੁਣ ਤੁਹਾਡੇ ਨਾਲ ਰਹਿ ਸਕਦੀ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਦਿਮਾਗ ਮੇਰਾ ਹੁਣ ਹੀ ਸਹੀ ਹੋਇਆ, ਪਹਿਲਾਂ ਖਰਾਬ ਸੀ।
ਤਲਾਕ ਲੈ ਕੇ ਕਰੇਂਗੀ ਕੀ, ਦੱਸ ਮੈਨੂੰ?
ਜੋ ਮਰਜ਼ੀ ਕਰਾਂ, ਤੁਹਾਨੂੰ ਕੀ ਲੱਗੇ ਮੇਰੇ ਨਾਲ, ਜਦੋਂ ਤੁਹਾਨੂੰ ਮੇਰੇ ਨਾਲ ਕੋਈ ਮਤਲਬ ਹੀ ਨਹੀਂ ਹੈ?
ਨਵਦੀਪ, ਮਤਲਬ ਹੈਗਾ, ਕਿਉਂ ਨਹੀਂ ਆ?
ਜੇ ਮਤਲਬ ਹੁੰਦਾ ਨਾ ਤੇ ਤੁਸੀਂ ਮੈਨੂੰ ਮਾਰ ਦੇਣਾ।
ਤਲਾਕ ਲੈ ਕੇ ਤੇ ਜਾਏਂਗੀ ਕਿੱਥੇ?
ਜਿੱਥੇ ਮਰਜ਼ੀ ਜਾਵਾਂ, ਭਾਵੇਂ ਢੱਠੇ ਖੂਹ 'ਚ ਜਾਵਾਂ, ਤੁਹਾਨੂੰ ਮੇਰੇ ਨਾਲ ਕੀ ਮਤਲਬ?
ਉਹ ਤੇਰੇ ਤੇ ਘਰਦਿਆਂ ਨੇ ਤੈਨੂੰ ਰੱਖਣਾ।
ਨਾ ਰੱਖਣ, ਨਹੀਂ ਰੱਖਣਾ ਤੇ ਕਿਸੇ ਗੁਰਦੁਆਰੇ ਵਿੱਚ ਚਲ ਜਾਂਗੀ, ਪਰ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ।
ਚੰਗੀ ਸੋਹਣੀ ਲੱਗੇਗੀ ਨਾ ਇਹ ਕੰਮ ਕਰਦੀ। ਨਾਲੇ ਲਾਲਾ ਜ਼ੋਰ, ਫਿਰ ਵੇਖ ਲੈਨੇ ਆ ਤਲਾਕ ਕਿੱਦਾਂ ਲੈਨੀ ਆ ਤੂੰ।
ਕਿਉਂ ਲੈ ਕੇ ਦੱਸਾਂਗੀ ਮੈਂ?
ਉਹ ਵੇਨਾ ਤੇਰੇ ਨਾਲ ਕਿਹੜਾ ਤੁਰਦਾ।
ਕੋਈ ਵੀ ਨਾ ਹਾਂ ਤੁਰੇ ਮੇਰੇ ਨਾਲ, ਮੈਂ ਕੱਲੀ ਬਥੇਰੀ ਆ।
ਚੱਲ ਠੀਕ ਆ, ਜਾ ਲਾਲਾ ਜ਼ੋਰ।
ਤੇ ਜੇ ਮੇਰੇ ਨਾਲ ਨੀ ਨਾ ਕਿਸੇ ਨਾਲ ਤੁਰਨਾ, ਤੁਰਨਾ ਤੇਰੇ ਨਾਲ ਵੀ ਨਹੀਂ ਕਿਸੇ ਨੇ।
ਉਹ ਉਹ ਬਥੇਰੇ ਜਾਣੇ ਆ ਮੇਰੇ ਨਾਲ ਤੁਰਨ ਵਾਲੇ।
ਤੇਰਾ ਸਾਥ ਕਿੰਨੇ ਦੇਣਾ ਵਾ? ਕੌਣ ਹੈ ਤੇਰੇ ਨਾਲ?
ਤੂੰ ਆਪਣਾ ਸੋਚ।
ਤੇਰੇ ਨਾਲ ਤੇ ਤੇਰੇ ਮਾਂ ਪਿਓ ਨੇ ਵੀ ਨਹੀਂ ਤੁਰਨਾ ਹੈਗਾ।
ਉਹ ਕੋਈ ਗੱਲ ਨਹੀਂ, ਤੂੰ ਮੇਰੀ ਟੈਨਸ਼ਨ ਨਾ ਲੈ।
ਜਿਹੜੇ ਤੇਰੇ ਨਾਲ ਤੁਰਨੇ ਨਾ, ਉਹ ਵੀ ਤੇਰੇ ਵਰਗੇ ਹੀ ਹੋਣੇ ਆ, ਜਿਹੋ ਜਿਹੇ ਆਪ ਉਹੋ ਜਿਹੇ ਤੇਰੇ ਯਾਰ ਦੋਸਤ ਹੋਣੇ ਆ।
ਉਹ ਚੱਲ ਬਕ ਹੁਣ ਬਕਵਾਸ ਨਾ ਕਰੀ ਜਾ। ਸਗੋਂ ਤੈਨੂੰ ਮੈਂ ਮਨਾਉਣ ਡਿਆ ਤਾਂ ਅੱਗੋਂ ਸਿਰ ਤੇ ਚੜਦੀ ਜਾਣ ਡਈ ਏ।
ਬਕਵਾਸ ਨਾ ਕਰੀ ਜਾ। ਨਾ ਮਨਾ ਤੂੰ ਮੈਨੂੰ, ਮੈਨੂੰ ਨੀ ਤੇਰੇ ਮਨਾਉਣ ਦੀ ਲੋੜ ਹੈਗੀ, ਤੇਰੇ ਤੋਂ ਮੈਂ ਬਗੈਰ ਹੀ ਚੰਗੀ ਆ।
ਚੱਲ ਜਾ ਜਾ ਫਿਰ।
ਜਾ ਫਿਰ, ਚੱਲੀ ਆ।
ਜਾ। ਕਿੱਡੇ ਪਖੰਡ ਕਰਨ ਡਈ ਏ। ਕ- ਜਾਨਾ ਨਾ ਮੰਮੀ ਕੋਲ ਵੀ ਆ ਵੇਖ ਲਓ, ਆਂਦੇ ਸੀ ਮਨਾ ਜਾ ਕੇ ਉਹਨੂੰ, ਇਹ ਮੰਨਣ ਵਾਲੀ ਏ। ਮੰਮੀ।
ਹਾਂ ਪੁੱਤ।
ਆ ਵੇਖ ਲਓ, ਤੁਹਾਡੇ ਕਹਿਣ ਤੇ ਮੈਂ ਕਿੰਨੇ ਤਰਲੇ ਮਾਰੇ ਇਹਦੇ।
ਨਵ ਦੇ।
ਤੇ ਹੋਰ ਅੱਗੋਂ ਸਿਰ ਤੇ ਚੜਦੀ ਏ।
ਕੀ ਆਂਦੀ ਆ?
ਧਮਕੀਆਂ ਦਿੰਦੀਆਂ ਦੀ ਮੈਂ ਚੱਲ ਜਾਣਾ। ਮੈਂ ਕਿਹਾ ਜਾਨੀ ਏ ਤੇ ਜਾ, ਦਫਾ ਹੋ ਮੇਰੇ ਨੂੰ।
ਮੈਂ ਜਾਣਾ ਕਿੱਥੇ ਇਹਨੇ? ਢੱਠੇ ਖੂਹ ਚ ਜਾਣਾ ਵਾ? ਹੈ ਕੋਈ ਥਾਂ ਟਿਕਾਣਾ ਤੇ ਤਾਂ ਹੈ ਨਹੀਂ, ਚਲ ਜਾਣਾ ਵਾ। ਐਵੇਂ ਮਾਰਦੀ ਫਿਰਦੀ ਆ।
ਡਰਾਵੇ ਦਿੰਦੀ ਏ ਨਾ। ਮੈਂ ਤਾਂ ਤਰਲੇ ਮਾਰੇ, ਮੈਂ ਕਿਹਾ ਚੱਲ ਮੰਨ ਜੇਗੀ।
ਆਹੋ।
ਨਹੀਂ, ਇਹ ਮੈਂ ਰਹਿਣਾ ਨਹੀਂ, ਰਹਿਣਾ ਨਹੀਂ। ਮੈਂ ਕਿਹਾ ਜਾ ਜਾਣਾ ਤੇ ਵੇਨਾ ਭਲਾ ਤੈਨੂੰ, ਮੈਂ ਕਿਹਾ ਕੌਣ ਰੱਖੇਗਾ।
ਰਹਿਣਾ ਨਹੀਂ ਇਹਨੇ, ਲੱਛਣ ਕਰਦੀ ਫਿਰਦੀ ਆ।
ਤੇ ਨਾਲੇ
ਦਫਾ ਕਰ, ਜੇ ਤਰਲੇ ਕੱਢੇ ਹੀ ਹੋ ਨਾ, ਹੁਣ ਨਾ ਜਾਵੀਂ ਇਹਦੇ ਵੱਲ।
ਉਹ ਕਹਿਣ ਲੱਗਾ ਵੀ ਗਾਂਹ ਤੋਂ ਮੈਨੂੰ ਨਾ ਪਿਓ।
ਉਹ ਮੈਂ ਨਹੀਂ ਕਹਿੰਦੀ ਇਹਨੂੰ ਤਾਂ ਮੈਂ ਸੂਤ ਕਰਨੀ ਆ ਨਾ ਜਿਹੜੀ ਭੂਏ ਲੱਗੀ ਚੜਨ।
ਆਹੋ।
ਚੱਲ ਜੇ ਗਲਤੀ ਮੁੰਡੇ ਕੋ ਹੋ ਹੀ ਗਈ ਆ ਤੇ ਅਗਲਾ ਮਾਫੀ ਮੰਗਣ ਡਿਆ ਵਾ ਤੇ ਤੂੰ ਚੱਲ ਮਾਫ ਕਰ ਦੇ, ਹੁਣ ਗੱਲ ਨੂੰ ਵਧਾਉਣ ਦਾ ਕੀ ਫਾਇਦਾ ਵਾ?
ਜੇ ਮੰਮੀ ਇਹਨੇ ਗੱਲ ਕੀਤੀ ਨਾ ਤਲਾਕ ਦੀ ਤੇ ਵਿੱਚ ਤੁਸੀਂ ਨਾ ਆਇਓ। ਅੱਗੇ ਤਾਂ ਇਦਾਂ ਮਾਰੇ ਤੇ ਹੁਣ ਮੈਂ ਲੱਤ ਤੋੜਾਂਗਾ।
ਮੇਰੀ ਗੱਲ ਸੁਣ।
ਚੁੱਪ ਕਰਕੇ ਬੈਠੀ ਤੇ ਰਹੇਗੀ ਨਾ ਘਰੇ।
ਵੇ ਤਲਾਕ ਤੇ ਮੈਂ ਤਾਂ ਵਾਂ ਜੇ ਮੈਂ ਤੁਹਾਡਾ ਵਿਆਹ ਕਰਾਇਆ ਹੋਵੇ। ਜਦੋਂ ਮੈਨੂੰ ਵਿਆਹ 'ਚ ਨਹੀਂ ਪੁੱਛਿਆ, ਤਲਾਕ ਵਿੱਚ ਮੈਂ ਕਿਉਂ ਜਾਵਾਂ ਤੁਹਾਡੇ 'ਚ? ਦਫਾ ਹੋਵੋ ਤੇ ਠੇਕੂ ਜਾ ਕੇ, ਮੈਂ ਨਹੀਂ ਆਉਂਦੀ ਗੱਲ ਤੁਹਾਡੇ 'ਚ।
ਚੁੱਪ ਕਰ ਤੁਸੀਂ ਚੁੱਪ ਕਰਕੇ ਬੈਠੇ ਰਹੋ ਬਸ।
ਕੋਈ ਨਹੀਂ, ਮੈਂ ਚੁੱਪ ਹੀ ਆ।
ਆਹੋ।
ਹਾਂ, ਮੈਨੂੰ ਪਹਿਲਾਂ ਹੀ ਪਤਾ ਸੀ ਆਹੋ ਸਿਆਪੇ ਹੋਣੇ ਆ ਤੇਰੇ, ਆਹੋ ਪਵਾੜਾ ਸਾਡੇ ਘਰ ਹੋਣਾ ਵਾ। ਪਰ ਉਦੋਂ ਕਦੋਂ ਮੰਨਦਾ ਸੀਗਾ? ਆਸ਼ਕੀ ਦਾ ਭੂਤ ਸਵਾਰ ਹੋਇਆ ਸੀ ਇਹਦੇ ਸਿਰ ਤੇ। ਮੈਂ ਤੇ ਇਹਦੇ ਨਾਲ ਹੀ ਵਿਆਹ ਕਰਾਉਣਾ ਵਾ, ਅੰਤਰੇ ਚੰਗੇ ਚੰਗੇ ਘਰਾਂ ਦੇ ਰਿਸ਼ਤੇ ਆਉਣ। ਮੰਨਿਆ ਨਾ ਨਖੱਤਾ, ਇਸ ਵੇਲੇ ਸੈੱਟ ਹੋਣਾ ਸੀ, ਅਮਰੀਕਾ ਬੈਠਾ ਹੋਣਾ ਸੀ ਇਹਨੇ। ਮੈਂ ਕੀ ਕਰਾਂ ਹੁਣ? ਹੁਣ ਲਾਉਂਦਾ ਫਿਰਦਾ ਦਿਹਾੜੀਆਂ ਸੱਤ ਹਜ਼ਾਰ ਰੁਪਈਏ ਤੇ, ਹੈ ਕਿੱਥੇ ਸੱਤ ਸੱਤ ਲੱਖ ਕਮਾਇਆ ਕਰਨਾ ਸੀਗਾ। ਪਰ ਹਜਮ ਹੀ ਨਹੀਂ ਹੋਇਆ ਮੁੰਡੇ ਨੂੰ, ਪਤਾ ਨਹੀਂ ਕੀ ਇਹਨੇ ਸਿਰ 'ਚ ਧੂੜਿਆ ਸੀ ਇਹਦੇ। ਮਗਰ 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 ਪੂਛ ਲਾਉਂਦਾ ਫਿਰਦਾ ਸੀ ਉਹਦੇ। ਹੁਣ ਚੰਗਾ ਰਹਿ ਗਿਆ ਨਾ ਖੱਤਿਆ, ਹੁਣ ਕਲਾ ਵੀ ਪੈ ਗਈ ਆ ਘਰ ਦੇ ਵਿੱਚ। ਇਹੋ ਜਿਹੇ ਕੰਮ ਨਾ ਮਹੀਨਾ ਕੀ ਚੰਗੇ ਲੱਗਦੇ ਹੁੰਦੇ ਆ, ਬਾਅਦ ਵਿੱਚ ਇਹੋ ਕੋਹੀ ਆ। ਕਰੋ ਹੁਣ ਤਲਾਕ, ਦਫਾ ਹੋਵੋ ਜਾ ਕੇ। ਏਦਾਂ ਕਰਨੀ ਆ, ਇਹਦੇ ਪਿਓ ਨਾਲ ਗੱਲ ਕਰਨੀ ਆ, ਉਹ ਤੇ ਬੜੇ ਪੋਚੇ ਮਾਰਦਾ ਵਾ ਨਾ ਵੀ ਚੰਗੀ ਆ ਵਿਚਾਰੀ, ਉਹਨੂੰ ਕੁਛ ਨਾ ਕਿਹੋ। ਹੁਣ ਦੱਸਦੀ ਆ ਨਾ ਵੀ ਮਾਫੀ ਮੰਗੀ ਮੁੰਡੇ ਮੇਰੇ ਨੇ ਤੇ ਗਾੜੀ ਝਾੜ ਝਾੜ ਕੇ ਮਾਰਨ ਡਈ ਏ ਚੰਦਰੀ।
ਚੱਲ ਕਰ ਹੀ ਲਵਾਂ ਗੱਲ ਇਹਦੇ ਨਾਲ ਮੈਂ। ਆ ਗੱਲ ਸੁਣਿਓ ਮੇਰੀ,
ਉਹ ਕੀ ਗੱਲ ਹੋ ਗਈ ਆ?
ਇੱਧਰ ਆਓ।
ਹਾਂ ਦੱਸ।
ਗੱਲ ਕਾਦੀ ਹੋਣੀ ਆ? ਤੁਸੀਂ ਕਿਹਾ ਨਹੀਂ ਵੀ ਮੁੰਡੇ ਨੂੰ ਕਹਿ ਵੀ ਇਹਦੇ ਕੋਲ ਮਾਫੀ ਮੰਗੇ ਕੁੜੀ ਕੋ, ਕੁੜੀ ਵਿਚਾਰੀ ਬੜੀ ਚੰਗੀ ਆ। ਮਾਫੀ ਮੰਗਣ ਗਿਆ ਸੀ ਮੇਰਾ ਪੁੱਤ, ਠੀਕ ਵਾ ਨਾ? ਝਾੜ ਝਾੜ ਮਾਰਦੀ ਅਗਲੀ ਗਾੜੀਓਂ, ਪਤਾ ਕੀ ਆਂਦੀ ਆ? ਮੈਨੂੰ ਤੇ ਤਲਾਕ ਚਾਹੀਦਾ, ਤਲਾਕ ਦੇ ਮੈਨੂੰ। ਦੱਸ ਤਲਾਕ ਲੈ ਕੇ ਨੇ ਕਿਹੜੇ ਖੂਹ ਚ ਪੈਣਾ ਈ ਭਲਾ?
ਉਹ ਮੇਰੀ ਗੱਲ ਸੁਣੋ, ਅਜੇ ਸਵੇਰਾ ਸਵੇਰਾ ਸੂਤ ਤੇ ਚੜ੍ਹਨ ਸਵੇਰੇ ਤੇ ਕਲੇਸ਼ ਪਾ ਕੇ ਬਹਿ ਗਏ ਜੇ ਘਰ ਤੁਸੀਂ।
ਨਾ ਮੈਂ ਪਾਉਣੀ ਆ ਕਲੇਸ਼?
ਹੈਂ?
ਕਲੇਸ਼ ਤੇ ਤੁਹਾਡੇ ਪੁੱਤ ਨੇ ਪਾਇਆ ਵਾ, ਜਿਹੜਾ ਡੋਲਾ ਲੈ ਕੇ ਆ ਗਿਆ ਘਰ, ਨਾ ਮਾਂ ਨੂੰ ਪੁੱਛਿਆ ਨਾ ਪਿਓ ਨੂੰ ਪੁੱਛਿਆ। ਭੁਗਤੇ ਹੁਣ ਮੈਂ ਕੀ ਕਰਾਂ?
ਕੀ ਕਹਿੰਦੀ, ਤਲਾਕ ਲੈਣਾ ਵਾ?
ਆਹੋ, ਦੋ ਤਲਾਕ ਇਹਨੂੰ ਨੌ ਰਾਣੀ ਨੂੰ।
ਦੱਸ ਜੇ ਕਿਹੜਾ ਟਾਈਮ ਹੋਇਆ ਵਿਆਹ ਨੂੰ ਹੈ, ਉਹੋ ਜਿਹਾ ਹਰਾਮ ਜ਼ਿਆਦਾ ਏ।
ਇਹੋ ਜਿਹੇ ਕੰਮ ਕਿਤੇ ਨਿਭਦੇ ਹੁੰਦੇ ਆ? ਚਾ ਚਾ ਨਾਲ ਭੱਜ ਤੇ ਆਉਂਦੀਆਂ ਵਾਂ ਕੁੜੀਆਂ, ਮੁੜ ਕੇ ਰੋਂਦੀਆਂ ਮੱਥਿਆਂ ਤੇ ਹੱਥ ਮਾਰ ਮਾਰ ਕੇ। ਹੈਂ, ਹੁਣ ਕਰਦੀ ਆ ਨਾ ਮਾਂ ਪਿਓ ਨੂੰ ਚੇਤੇ। ਜੇ ਮਾਂ ਪਿਓ ਵਿਆਹੁੰਦਾ, ਦੁੱਖ ਸੁੱਖ ਦਾ ਭਾਈਵਾਲ ਹੁੰਦਾ, ਇਹਦੇ ਕੋਲ ਜਾਂਦੇ ਹੈ, ਇਹਦੀ ਸੁਣਦੇ। ਇਹਦੀ ਤੇ ਸੁਣਨ ਵਾਲਾ ਵੀ ਕੋਈ ਨਹੀਂ ਆ, ਤੇ ਆਕੜ ਪਤਾ ਨਹੀਂ ਕਾਹਦੀ ਚੁੱਕੀ ਫਿਰਦੀ ਐ।
ਮੇਰੀ ਗੱਲ ਸੁਣ ਲਾ, ਅਸੀਂ ਤੇ ਪਹਿਲੋਂ ਨਹੀਂ ਪਿੰਡ 'ਚ ਮੂੰਹ ਕੱਢਣ ਜੋਗੇ, ਤੇ ਜੇ ਲੋਕਾਂ ਨੇ ਆਹ ਗੱਲ ਸੁਣ ਲਈ ਸਾਡੇ ਤੇ ਸਾਡਾ ਤਾਂ ਰਹਿਣਾ ਫੱਕਾ ਨਹੀਂਗਾ।
ਚੱਲ ਸਾਡੀ ਤੇ ਛੱਡੋ, ਤੇ ਇਹਦਾ ਫੱਕਾ ਰਹਿਣਾ ਵਾ, ਇਹਦਾ ਤਾਂ ਕੋਈ ਥਾਂ ਟਿਕਾਣਾ ਵੀ ਨਹੀਂ, ਇੱਥੇ ਜਾ ਕੇ ਬਹਿ ਜੂਗੀ। ਇਹ ਸੋਚੋ, ਤੁਸੀਂ ਪੁੱਛੋ ਇਹਨੂੰ ਵੀ ਕੀ ਗੱਲ ਆ, ਕਾਹਦੇ ਲਈ ਚਾਹੀਦਾ ਹੁਣ ਤਲਾਕ ਤੈਨੂੰ? ਅੱਗੇ ਬਦਨਾਮੀ ਘੱਟ ਕਰਾਈ ਆ ਸਾਡੀ ਜਿਹੜੀ ਹੁਣ ਹੋਰ ਹੈਗੀ ਆ।
ਮੇਰੀ ਗੱਲ ਸੁਣ ਲਾ, ਮੈਂ ਨਹੁੰ ਨਾਲ ਬਹਿਸ ਤਾਂ ਚੰਗਾ ਲੱਗਣਾ ਵਾ, ਤੂੰ ਜਾ ਤੇ ਤੂੰ ਗੱਲ ਕਰ ਤੇ ਕੁੜੀ ਐਡੀ ਗੱਲ ਐਡੀ ਐਡੀ ਵੱਡੀ ਗੱਲ ਕਿਹੜੀ ਹੋ ਗਈ ਆ?
ਜੇ ਮੈਂ ਕੀਤੀ
ਜੇ ਉਹ ਮਾਫੀ ਮੰਗੀ ਆ ਤੇ ਕੋਈ ਗੱਲ ਨਹੀਂ।
ਜੇ ਮੈਂ ਮੇਰੀ ਗੱਲ ਸੁਣੋ, ਜੇ ਮੈਂ ਕੀਤੀ ਨਾ ਤੇ ਫਿਰ ਗੱਲ ਵੱਧ ਜਾਣੀ ਜੇ, ਫਿਰ ਨਾ ਆਖੋ ਤੂੰ ਬੋਲਦੀ ਬੜਾ ਵਾ।
ਉਹ ਕੋਈ ਨਹੀਂ ਵਧਣ ਦੇ, ਅੱਗੇ ਕਿਹੜੀ ਘੱਟ ਰਹਿ ਗਈ ਆ?
ਆਹ
ਤਲਾਕ ਤੱਕ ਤੇ ਅੱਗੇ ਕੰਮ ਚੱਲ ਗਿਆ ਵਾ।
ਆਹ ਤੇ ਜੋ ਮੇਰੇ ਮੂੰਹ 'ਚ ਹੋਇਆ ਫਿਰ ਮੈਂ ਕਰ ਦੇਣਾ ਜੱਜ।
ਉਹ ਕਰਦੇ ਕਰਦੇ ਫਿਰ ਜੇ ਇਹਨਾਂ ਨੂੰ ਤਾਂ ਸਾਨੂੰ ਵੀ ਕੀ ਆ ਫਿਰ।
ਚੱਲ ਕੋਈ ਨਹੀਂ। ਮੈਂ ਪਿੰਦਰ ਇੱਧਰ ਆ, ਗੱਲ ਸੁਣ ਮੇਰੀ। ਨੁੱਕਰੇ ਵੜ ਕੇ ਵੜਿਆ ਹੁਣ।
ਦੱਸੋ ਹੁਣ ਕੀ ਹੋਇਆ?
ਕਿੱਥੇ ਬੈਠੀ ਮਹਾਰਾਣੀ ਹੁਣ?
ਆਏ ਉਹ ਵੇਖੋ ਮੂੰਹ ਬਣਾ ਕੇ ਬੈਠੀ ਅੰਦਰ।
ਮੇਰੀ ਗੱਲ ਸੁਣ, ਗੱਲ ਹੁਣ ਮੈਂ ਤਲਾਕ ਤੱਕ ਆ ਗਈ ਆ।
ਚੱਲ ਕੋਈ ਨਹੀਂ,
ਓਏ ਐਵੇਂ ਡਈ ਆ ਮਾਰਨ, ਤਲਾਕ ਲੈਣੇ ਏਡੇ ਸੌਖੇ ਨੇ?
ਹੈਂ?
ਚੱਲ ਚੁੱਪ ਕਰੋ।
ਤੇ ਤੇਰਾ ਪਹਿਲੋਂ ਨਹੀਂ ਦਿਮਾਗ ਕੰਮ ਕਰਦਾ ਵੀ ਮੈਂ ਆਪਣੇ ਮਾਂ ਪਿਓ ਦੀ ਸਲਾਹ ਨਾਲ ਚੱਲਾਂ?
ਓਹੋ, ਹੁਣ ਤੁਸੀਂ ਮੁੰਡੇ ਦੁਆਲੇ ਹੋ ਜਾਓ ਹੈ, ਇਹਨੂੰ ਤੇ ਮੈਂ ਤਲਾਕ ਦੇ ਕੇ ਆਉਣੀ ਆ ਨਾ।
ਉਹਦਾ ਕੱਲ ਉਹਦਾ ਕੱਲੀ ਦਾ ਕਸੂਰ ਇਹਦਾ ਵੀ ਹੈਗਾ ਵਾ, ਗਲਤ ਨੂੰ ਗਲਤ ਕਹੀਦਾ ਹੁੰਦਾ ਵਾ।
ਉਹ ਚਲੋ ਠੀਕ ਆ, ਤੁਸੀਂ ਤਾਂ ਮੇਰਾ ਕਸੂਰ ਕੱਢਣਾ ਹੁੰਦਾ।
ਤੇਰਾ ਕਸੂਰ ਉਹ ਤੇ ਹੋਰ ਕਿਹਦਾ ਵਾ ਇੱਥੇ?
ਉਹ ਬੱਸ ਕਰੋ, ਤੁਹਾਨੂੰ ਗੱਲ ਮੈਂ ਉਹਦੀ ਦੱਸਣ ਡਈ ਆ ਤੇ ਤੁਸੀਂ ਦਾਤ ਮੁੰਡੇ ਦੁਆਲੇ ਹੋਏ ਜੇ।
ਜਲੂਸ ਤਾਂ ਸਾਡਾ ਨਿਕਲ ਆਣਾ ਪਿੰਡ 'ਚ।
ਇਹਨੂੰ ਤਾਂ ਪਹਿਲਾਂ ਮੈਂ ਤਲਾਕ ਦੇਵਾਂ ਜਾ ਕੇ।
ਕਰਦਾ ਕਿ ਸਿਰ ਖਿਲਰਿਆ ਜਾਂ ਪਾਣੀ ਕਿੱਥੋਂ ਮੇਰੇ ਘਰ ਜੰਮ ਪਿਆ ਏ, ਹੱਦ ਹੋਈ ਇਹਦੇ ਵਾਲੀ।
ਨਾ ਬੈਠੀ ਆ
ਹਾਂਜੀ।
ਉਰੇ ਆ, ਗਾਂਹ ਕਰ ਜਾ ਕੇ ਕੁਰਸੀ ਆਪਣੀ।
ਦੱਸੋ ਦੱਸੋ ਮੰਮੀ।
ਨਾ ਜਦੋਂ ਮੈਂ ਪਿੰਦਰ ਨੂੰ ਘੱਲਿਆ ਸੀ ਤੇਰੇ ਵੱਲ, ਹੈ ਵੀ ਮਾਫੀ ਮੰਗਣ ਆਇਆ ਸੀ ਤੇਰੇ ਕੋਲ, ਤੇ ਪੁੱਤ ਮਾਫੀ ਕਰ ਦਈਦਾ ਹੁੰਦਾ ਵਾ ਨਾ। ਦੱਸ ਤੂੰ ਆਨੀ ਆ ਮੈਂ ਤਲਾਕ ਲੈਣਾ ਵਾ, ਤਲਾਕ ਲੈ ਕੇ ਪੁੱਤ ਕਿਹੜੇ ਖੂਹ ਚ ਪੈਣਾ ਈ ਓ? ਇਹ ਤੇ ਤੈਨੂੰ ਵੀ ਚੰਗਾ ਭਲਾ ਪਤਾ ਤੇ ਮੈਨੂੰ ਵੀ ਚੰਗਾ ਭਲਾ ਪਤਾ ਵਾ।
ਮੰਮੀ, ਮੈਨੂੰ ਪਤਾ ਵਾ, ਮੈਨੂੰ ਕਿਹੜਾ ਕਿਸੇ ਨੇ ਘਰ ਵਾੜਨਾ ਵਾ। ਮੈਂ ਤੇ ਉਦਾਂ ਹੀ ਦਈ ਉਹਨਾਂ ਨੂੰ ਡਰਾਵਾ ਦੇਣ ਕਿ ਸ਼ਾਇਦ ਹੋ ਸਕਦਾ ਸੁਧਰ ਜਾਣ, ਉਹਨਾਂ ਨੂੰ ਥੋੜੀ ਬਹੁਤੀ ਸਮਝ ਲੱਗ ਜੇ ਕਿ ਇਹ ਮੇਰੀ ਕੁਝ ਲੱਗਦੀ ਆ। ਮੈਂ ਤੇ ਤਾਂ ਦਈ ਹਾਂ ਉਹਨਾਂ ਨੂੰ ਕਹਿਣ, ਨਹੀਂ ਤੇ ਮੰਮੀ ਮੈਂ ਕਿੱਥੇ ਜਾਣਾ ਵਾ।
ਇਹੋ ਗੱਲ ਤੇ ਮੈਂ ਕਹਿਣ ਡਈ ਸੀਗੀ, ਉਹਨੇ ਵਿਚਾਰੀ ਨੇ ਕਿੱਥੇ ਜਾਣਾ ਵਾ ਹੈ, ਇਹ ਐਵੇਂ ਭੂਏ ਚੜਿਆ ਫਿਰਦਾ ਵਾ। ਕੋਈ ਗੱਲ ਨਹੀਂ, ਕਰ ਲਾਂਗੇ ਮਿਲ ਜੁਲ ਕੇ ਦੋਵੇਂ ਸੂਤ ਇਹਨੂੰ, ਤੂੰ ਕਾਹਨੂੰ ਫਿਕਰ ਕਰਨੀ ਆ ਪੁੱਤ? ਪੁੱਤ ਵੇਖ ਮੇਰੀ ਗੱਲ ਸੁਣ, ਜਿਹੜੇ ਮਾਂ ਪਿਓ ਹੁੰਦੇ ਆ ਨਾ, ਆਪਣੇ ਬੱਚਿਆਂ ਨੂੰ ਹਮੇਸ਼ਾ ਹੱਸਦੇ ਹੀ ਵੇਖਣਾ ਚਾਹੁੰਦੇ ਆ। ਦੱਸ ਅਸੀਂ ਕਿਹੜੇ ਤੁਹਾਡੇ ਦੁਖੀ ਆ? ਤੁਹਾਡਾ ਤਲਾਕ ਹੋਵੇ, ਤੁਹਾਡੀ ਕੋਈ ਗੱਲਬਾਤ ਹੋਵੇ, ਸਾਨੂੰ ਹੀ ਦੁੱਖ ਹੋਣਾ ਵਾ, ਤੀਜੇ ਬੰਦੇ ਨੂੰ ਦੁੱਖ ਥੋੜੀ ਹੋਣਾ ਵਾ। ਤੇ ਦੂਜੀ ਗੱਲ ਇਹ ਪੁੱਤ, ਜੇ ਤੂੰ ਜਾਣ ਬਾਰੇ ਸੋਚਣੀ ਆ ਨਾ, ਉਹ ਤੇ ਤੇਰੇ ਲਹੂ ਦੇ ਧਿਆਏ ਫਿਰਦੇ ਆ।
ਉਹ
ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਗੱਲਾਂ ਦਾ, ਆਲੇ ਦੁਆਲੇ ਮੈਂ ਵੀ ਗੱਲਾਂ ਸੁਣਨੀ ਆ ਨਾ।
ਉਹ ਤੇ ਮੰਮੀ ਮੈਨੂੰ ਵੀ ਪਤਾ ਵਾ ਕਿ ਉਹਨਾਂ ਨੇ ਤੇ ਮੈਨੂੰ ਘਰ ਪੈਰ ਨਹੀਂ ਪਾਉਣ ਦੇਣਾ। ਜੇ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਨਾ ਕਿ ਮੈਂ ਹੈ ਕਿੱਥੇ ਆ, ਤੇ ਜਿਹੋ ਜਿਹੇ ਹੈਗੇ ਉਹਨਾਂ ਨੇ ਤੇ ਮੈਨੂੰ ਇੱਥੇ ਆਣ ਕੇ ਮਾਰ ਜਾਣਾ ਵਾ। ਤੇ ਮੈਂ ਮੰਮੀ ਕਿਹੜਾ ਕਿਤੇ ਜਾਣਾ, ਮੈਂ ਤਾਂ ਉੱਦਾਂ ਹੀ ਕਹਿਣ ਕਿ ਸ਼ਾਇਦ ਹੋ ਸਕਦਾ ਇੰਨੀ ਗੱਲ ਸੁਣ ਕੇ ਸੁਧਰ ਜਾਣ।
ਇਸ
ਜਿਹੜੇ ਰਾਹ ਤੁਰ ਪਏ ਆ ਨਾ ਮੰਮੀ, ਮੈਨੂੰ ਉਹ ਰਾਹ ਦਾ ਡਰ ਵਾ।
ਕੋਈ ਗੱਲ ਨਹੀਂ ਪੁੱਤ, ਜੇ ਤੂੰ ਮੇਰੇ ਨਾਲ ਵਾ ਨਾ ਤੇ ਰਲ ਮਿਲ ਕੇ ਆਪਾਂ ਸੁਧਾਰ ਲਾਂਗੇ ਇਹਨੂੰ, ਤੂੰ ਨਾ ਫਿਕਰ ਕਰਿਆ ਕਰ। ਚੱਲ ਕੋਈ ਨਹੀਂ,
ਪਰ ਮੰਮੀ ਉਹਨਾਂ ਨੂੰ ਤੁਸੀਂ ਨਾ ਕਿਉਂਕਿ ਮੈਂ ਜਾਣ ਬੁੱਝ ਕੇ ਕਹਿਣ ਦੀ ਆ, ਉਹਨਾਂ ਨੂੰ ਕਿਉਂਕਿ ਨਵਦੀਪ ਨਹੀਂ ਮੰਨਣ ਦੀ, ਉਹ ਕਹਿੰਦੀ ਮੈਂ ਇੱਥੋਂ ਚੱਲ ਜਾਣਾ ਵਾ।
ਜਿਹੜੇ ਹਿਸਾਬ ਨਾਲ ਉਹਨੇ ਮੈਨੂੰ ਜਾ ਕੇ ਦੱਸਿਆ ਵਾ ਨਾ, ਉਸ ਹਿਸਾਬ ਨਾਲ ਮੈਨੂੰ ਵੀ ਗੁੱਸਾ ਚੜ ਗਿਆ ਸੀਗਾ। ਤੇ ਮੈਂ ਵੀ ਸੋਚਿਆ ਵੀ ਜਿੰਨਾ ਏਡੀ ਵੱਡੀ ਗੱਲ ਕਹਿਣ ਡਈ ਆ ਤੇ ਫਿਰ ਤੇ ਬੜੀ ਮਾੜੀ ਗੱਲ ਵਾ। ਦੱਸ ਕਿਹੜੇ ਖੂਹ ਛਾਲ ਮਾਰਨੀ ਆ ਹੁਣ ਇਹਨੇ? ਅਜੇ ਤੇ ਮਹੀਨਾ ਨਹੀਂ ਹੋਇਆ ਤੁਹਾਡੇ ਲਾਵਾਂ ਫੇਰੇ ਹੋਇਆਂ ਨੂੰ, ਤੇ ਕੀ ਕਰਨਾ ਜੇ ਗਾੜੀ ਸਾਰੀ ਉਮਰ ਤੁਸੀਂ ਪਿਆਰ ਨਾਲ ਚੱਲੋ ਰਲ ਮਿਲ ਕੇ, ਠੀਕ ਵਾ ਨਾ? ਜੇ ਕੰਮ ਕੀਤਾ ਤਾਂ ਦੁਨੀਆ ਨੂੰ ਨਿਭਾ ਕੇ ਦੱਸੋ ਵੀ ਅਸੀਂ ਨਿਭਾ ਲਿਆ ਵਾ। ਐਦਾਂ ਕਰੋਗੇ ਤੇ ਪੁੱਤ ਤਾਂ ਵਸੇਬੇ ਥੋੜੀ ਹੁੰਦੇ ਆ। ਸੋਚ ਲੈ ਹੁਣ ਤੂੰ ਗਾੜੀ ਆਪੇ ਹੀ।
ਮੰਮੀ ਸੋਚਣਾ ਮੈਂ ਕੀ ਆ, ਮੈਂ ਸੋਚ ਸਮਝ ਕੇ ਹੀ ਕਹਿਣ ਦੀ ਆ ਜੋ ਵੀ ਕਹਿਣ ਦੀ ਆ।
ਚੱਲ ਪੁੱਤ ਵੇਖ ਮੂੰਹ ਕਿੱਦਾਂ ਬਣਾਇਆ ਵਾ, ਜਾ ਜਾ ਕੇ ਮੂੰਹ ਮਾਂ ਧੋ ਤੇ ਦਵਾਈ ਲਿਆ ਜਾ ਕੇ ਪਿੰਦਰ ਦਾ।
ਮੈਂ ਨੀ ਮੰਮੀ ਉਹਨਾਂ ਨਾਲ ਜਾਣਾ, ਮੂੰਹ ਤੇ ਮੈਂ ਸਵੇਰ ਦਾ ਦੋ ਤਿੰਨ ਵਾਰੀ ਧੋ ਲਿਆ ਵਾ, ਤੇ ਆ ਮੰਮੀ ਹੁਣ ਧੋਤਿਆਂ ਥੋੜੀ ਲੱਥ ਜਾਣੇ ਆ, ਇਹ ਤੇ ਠੀਕ ਹੋਣਗੇ ਤੇ ਫੇਰ ਹੀ ਆਣਾ।
ਚੱਲ ਕੋਈ ਨਹੀਂ, ਆਰਾਮ ਆ ਗਿਆ ਅੱਗੇ ਨਾਲੋਂ। ਮੇਰੀ ਗੱਲ ਸੁਣ, ਜੇ ਨਹੀਂ ਪਿੰਦਰ ਨਾਲ ਜਾਣਾ ਨਾ ਤੇ ਆਪਣੇ ਪਿਓ ਨਾਲ ਚੱਲ ਜਾ, ਠੀਕ ਆ? ਜਾਂ ਸਿਰ ਸੁਰ ਵਾਲਾ ਜਾ ਕੇ।
ਕੋਈ ਨੀ।
ਆਈ ਤੇ ਮੈਂ ਬੜੇ ਗੁੱਸੇ ਨਾਲ ਸੀਗੀ ਤੇ ਮੈਂ ਇਹਨੂੰ ਮਾਰ ਹੀ ਦੇਣਾ ਵਾ ਅੱਜ, ਪਰ ਕੀ ਕਰਾਂ, ਫਿਰ ਵੀ ਪੁੱਤ ਵਾ ਮੇਰਾ, ਪੁੱਤ ਦਾ ਘਰ ਟੁੱਟੂਗਾ ਤੇ ਮੈਨੂੰ ਹੀ ਦੁੱਖ ਹੋਣਾ ਵਾ, ਹੋਰ ਕਿਹਨੂੰ ਹੋਣਾ ਵਾ?
ਇੱਕ ਤਾਂ ਇੰਨਾ ਨਹੀਂ ਕਹਿੰਦੇ ਵੀ ਬੈਠੇ ਹੁੰਦੇ ਆ, ਜਦੋਂ ਉੱਠਣਾ ਵਾ ਤੇ ਕਿਤੇ ਹੱਥ ਮਾਰ ਦਈਏ, ਕੱਪੜੇ ਸਹੀ ਕਰ ਦਈਏ। ਹੁਣ ਤੇਰਾ ਖਲਾਰਾ ਪਾ ਕੇ ਤੇ ਫੇਰ ਉੱਠ ਜਾਂਦੇ ਆ। ਕੋਈ ਆ ਜਾਏ ਤੇ ਕੀ ਕਵੇ।
ਸ਼ਰਨ ਪੁੱਤ, ਇੱਕ ਮਿੰਟ ਇੱਥੇ ਬਹਿ, ਮੈਂ ਤੇਰੇ ਨਾਲ ਸਲਾਹ ਕਰਨੀ ਇੱਕ।
ਹਾਂਜੀ ਮੈਮ ਜੀ, ਬਹਿ ਜਾਓ। ਦੱਸੋ।
ਜੀਤ ਨਹੀਂ ਮੇਰਾ ਕਰਦਾ, ਪਰ ਫੇਰ ਕੀ ਕਰਾਂ, ਰਿਹਾ ਨਹੀਂ ਜਾਂਦਾ ਹੈਗਾ। ਤੂੰ ਗੱਲ ਕੀਤੀ ਕਿ ਨਹੀਂ ਸ਼ਨੀ ਨਾਲ ਨੱਬ ਬਾਰੇ?
ਮੈਂ ਜੀ ਇੱਕ ਦਿਨ ਲੱਗੀ ਹਾਂ ਕਰਨ ਤੇ ਮੈਂ ਮੂੰਹ ਵੇਖ ਕੇ ਤੇ ਮੈਂ ਫੇਰ ਵਾਪਸ ਮੁੜ ਆਈ ਹਾਂ।
ਹਾਂ,
ਮੈਂ ਪਤਾ ਨਹੀਂ ਕਿਹੜੇ ਮੂੰਹੋਂ ਬੋਲਣਾ ਇਹਨੇ।
ਚੱਲ ਚੱਲ ਪੁੱਤ, ਤੂੰ ਆਪਣੇ ਹਿਸਾਬ ਨਾਲ ਗੱਲ ਕਰਕੇ ਵੇਂਦੀ, ਮੈਂ ਨਹੀਂ ਚੱਲ ਥੋੜਾ ਬਹੁਤਾ ਪਤਾ ਲੱਗਦਾ। ਹੁਣ ਮੈਨੂੰ ਇੰਨਾ ਉਹਦਾ ਫਿਕਰ ਲੱਗਾ ਰਹਿੰਦਾ ਨਾ, ਮੇਰਾ ਤਾਂ ਫਿਰ ਕੁਛ ਤੇ ਰੋਟੀ ਖਾਣ ਨੂੰ ਵੀ ਜੀ ਨਹੀਂ ਕਰਦਾ ਤੇ ਨਾ ਮੇਰਾ ਕੰਮ ਨੂੰ ਹੀ ਕਰਦਾ ਵਾ।
ਤੇ ਤੁਹਾਨੂੰ ਪਤਾ ਨਾ ਮੈਂ ਉੱਧਰ ਵੀ ਗੱਲ ਕਰ ਬੈਠੀ ਹਾਂ, ਮੈਂ ਚੱਲ ਦੱਸਦੀ ਆ, ਆਖਰ ਨੂੰ ਭੈਣ ਵਾਈ ਤਾਂ ਤਰਸੀ ਆਊਗਾ ਇਹਨੂੰ ਆਪਣੀ ਭੈਣ ਤੇ, ਮੇਰੇ ਤੇ ਉਹ ਗਾਲੀ ਪੈ ਗਈ ਸੀ। ਹੁਣ ਮੈਂ ਜਦੋਂ ਵੀ ਗੱਲ ਕਰਨ ਜਾਂਦੀ ਆ ਨਾ, ਮੈਨੂੰ ਉਹੋ ਚੇਤਾ ਆ ਜਾਂਦਾ ਵਾ।
ਪੁੱਤ ਗੱਲ ਕਰਨੀ ਤੇ ਪੈਣੀ ਆ, ਮੈਂ ਤੇਰੇ ਨਾਲ ਚੱਲਨੀ ਆ ਤੇ ਆ ਇੱਕ ਵਾਰੀ ਗੱਲ ਕਰਕੇ ਵੇਖੀਏ, ਕਿਸੇ ਨਾ ਕਿਸੇ ਪਾਸੇ ਤੇ ਗੱਲ ਲੱਗੇਗੀ ਨਾ।
ਚੱਲ ਠੀਕ ਆ ਅੰਮੀ ਜੀ, ਪਰ ਗੱਲ ਤੁਸੀਂ ਸ਼ੁਰੂ ਕਰਨੀ ਜੇ।
ਉਹ ਚੱਲ ਕੋਈ ਨਹੀਂ ਪੁੱਤ, ਮੈਂ ਹੀ ਕਰ ਲਾਂਗੀ, ਫਿਰ ਕੀ ਆ, ਉਹ ਵੀ ਮੇਰਾ ਪੋਤੀ ਆ, ਜੇ ਮਾਸਾ ਗੁੱਸੇ ਵੀ ਹੋਊਗਾ ਨਾ ਮੈਂ ਚੁੱਪ ਕਰਕੇ ਸੁਣ ਲਾਂਗੀ। ਆ ਮੇਰੀ ਧੀ ਚੱਲੀਏ।
ਚਲੋ ਹਾਂ, ਵੇਖਦੇ ਭਲਾ ਗੱਲ ਕਰਕੇ।
ਹੋ ਜਾ। ਸ਼ਨੀ ਪੁੱਤ।
ਹਾਂਜੀ ਮੰਮੀ ਜੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ, ਪਰ ਧਿਆਨ ਨਾਲ ਸੁਣੀ, ਅੱਗੋਂ ਮੈਨੂੰ ਪੈ ਨਾ ਜਾਵੇਂ ਭੱਜ ਕੇ।
ਦੱਸੋ।
ਮੈਂ ਕਿਹਾ ਜੀ ਨਹੀਂ ਮੇਰਾ ਕਰਦਾ ਤੇਰੇ ਨਾਲ ਗੱਲ ਕਰਨ ਨੂੰ, ਮੈਂ ਕਿਹਾ ਕੋਈ ਕੁੜੀ ਦਾ ਹੱਲ ਕਰਨਾ ਸੀ। ਮੈਨੂੰ ਉਦੋਂ ਪਤਾ ਮਾੜਾ ਜਿਹਾ ਲੱਗਾ ਹੈਗਾ ਜਦੋਂ ਫੋਨ ਫਾਨ ਆਇਆ ਸੀ ਵੀ ਉਹ ਤੰਗ ਵਾ, ਤੇ ਕਿਤੇ ਇਹ ਨਾ ਹੋਏ ਕੋਈ ਗੱਲਬਾਤ ਹੁੰਦੀ ਹੋਵੇ। ਏਦਾਂ ਕਰ ਹਾਂ, ਤੂੰ ਪਤਾ ਕਰ ਹਾਂ ਆਪਣੀ ਭੈਣ ਦਾ, ਨਹੀਂ ਤੇ ਅਸੀਂ ਇੱਥੇ ਹੀ ਲੈ ਆਈਏ।
ਤੁਹਾਨੂੰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਵੀ ਉਹਦਾ ਨਾਂ ਨਹੀਂ ਲੈਣਾ ਉੱਥੇ, ਕਿਹਾ ਸੀ ਨਾ ਮੈਂ ਤੁਹਾਨੂੰ ਉਦਣ। ਕੋਈ ਗੱਲ ਨਹੀਂ, ਸਾਡੇ ਵੱਲੋਂ ਮਰੇ ਜੋ ਮਰਜ਼ੀ, ਜਦੋਂ ਸਾਡੇ ਨਾਲ ਲਿੰਕ ਤੋੜ ਗਈ ਉਹ।
ਵੇ ਪੁੱਤ, ਮੈਂ ਤੇਰੇ ਅੱਗੇ ਹੱਥ ਜੋੜ ਦਿੰਨੀ ਆ, ਮੇਰੇ ਕਰਕੇ ਸੋਚ ਵੇ, ਜੇ ਉਹ ਤੰਗ ਹੋਊਗੀ ਤਾਂ ਉਹਦਾ ਕੌਣ ਸਾਥ ਦਊਗਾ? ਸਾਰੇ ਹੀ ਉੱਥੇ ਉਹਦੇ ਬਗਾਨੇ ਨੇ।
ਉਹਨੇ ਉਦੋਂ ਨਹੀਂ ਸੋਚਿਆ ਜਦੋਂ ਉੱਥੋਂ ਗਈ ਸੀ, ਉਦੋਂ ਨਹੀਂ ਉਹਨੇ ਇਹ ਚੀਜ਼ ਸੋਚੀ ਵੀ ਮੈਂ ਤੰਗ ਹੋਊਂਗੀ ਗਾੜੀ ਜਾ ਕੇ ਤੇ ਮੇਰੇ ਮਗਰ ਕੋਈ ਆਊਗਾ ਜਾਂ ਨਹੀਂ ਆਊਗਾ।
ਪੁੱਤ, ਇੰਨੀ ਕੁ ਉਮਰ 'ਚ ਨਹੀਂ ਪਤਾ ਲੱਗਦਾ, ਨਿਆਣ ਉਮਰ ਹੁੰਦੀ ਆ, ਮੂੰਹ ਚੁੱਕ ਕੇ ਤੁਰ ਪੈਂਦੀ ਆ, ਪਤਾ ਤਾਂ ਬਾਅਦ ਵਿੱਚ ਲੱਗਦਾ।
ਕੋਈ ਗੱਲ ਨਹੀਂ, ਫਿਰ ਜੇ ਹੁਣ ਕੀਤਾ ਵਾ ਤੇ ਹੁਣ ਇਹਨੂੰ ਲੈ ਲੈਂਦੇ ਉੱਥੇ ਨਜ਼ਾਰੇ, ਗਈ ਤੇ ਆਪਣੀ ਮਰਜ਼ੀ ਨਾਲ ਹੀ ਆ, ਕੋਈ ਗੱਲ ਨਹੀਂ ਮਰਨਾ ਵਾ ਜਿੱਦਾਂ।
ਚੱਲ ਹੁਣ ਤੁਸੀਂ ਕਰੋ ਹਾਂ ਕੁਛ।
ਤੂੰ ਚੁੱਪ ਕਰ, ਤੈਨੂੰ ਪਤਾ ਵੀ ਹੈ, ਤੈਨੂੰ ਮੈਂ ਉਦੋਂ ਵੀ ਕਿਹਾ ਸੀ ਤੂੰ ਸਾਡੀ ਗੱਲ 'ਚ ਨਾ ਆਇਆ ਕਰ, ਤੂੰ ਹਟਦੀ ਨਹੀਂ ਗੀ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵਾ।
ਵੀ ਉਹ ਕਿਤੇ ਬਗਾਨੀ ਆ, ਉਹ ਵੀ ਹੁਣ ਘਰ ਦਾ ਜੀ ਆ, ਜਿੱਦਾਂ ਸਾਨੂੰ ਦੁੱਖ ਓਦਾਂ ਹੀ ਉਹਨੂੰ ਦੁੱਖ ਵਾ।
ਤੁਸੀਂ ਮੇਰੇ ਲਾਗੇ ਉਹਦਾ ਨਾਂ ਨਾ ਲਓ, ਤੁਸੀਂ ਜਾਓ ਆਪਣਾ ਕੰਮ ਕਰੋ, ਆਪਣਾ ਕੰਮ ਕਾਰ ਕਰੋ, ਉਹਨੂੰ ਛੱਡੋ ਤੁਸੀਂ।
ਪੁੱਤ, ਕਿਸੇ ਵੇਲੇ ਮਾਂ ਪਿਓ ਦੀ ਮੰਨ ਲਈਦੀ ਆ, ਹਰ ਟਾਈਮ ਤੇ ਮਾਂ ਪਿਓ ਗਲਤੀ ਨਹੀਂ ਹੁੰਦਾ।
ਹੈਲੋ, ਹਾਂ ਹਾਂ, ਅੱਛਾ ਤੂੰ ਗਿਆ ਸੀ, ਠੀਕ ਆ ਠੀਕ ਆ। ਅੱਛਾ, ਉਹਦਾ ਘਰ ਲਾਗੇ ਹੋਣਾ ਉਹਨਾਂ ਦੇ। ਅੱਛਾ ਠੀਕ ਆ, ਚੱਲ ਕੋਈ ਨਹੀਂ, ਮੈਂ ਤੈਨੂੰ ਕਰਦਾ ਫੋਨ।
ਪੁੱਤ, ਕਿਹਦਾ ਫੋਨ ਹੈ?
ਮੰਮੀ ਕੀ ਦੱਸਾਂ ਤੈਨੂੰ, ਪਤਾ ਤੇ ਮੈਂ ਵੀ ਕਰਦਾ ਫਿਰਨ ਡਿਆ ਹਾਂ, ਮੈਨੂੰ ਕਿਤੇ ਉਹ ਲੱਗਾ ਸੀ ਪਤਾ, ਉਹੀ ਮੁੰਡੇ ਦਾ ਫੋਨ ਸੀਗਾ।
ਹਾਂ। ਹਾਂ।
ਨਹੀਂ ਪਤਾ ਤੇ ਮੈਨੂੰ ਉਹਦੇ ਪਿੰਡ ਦਾ ਲੱਗ ਗਿਆ ਸੀਗਾ। ਮੈਂ ਆਪਣੇ ਮੁੰਡੇ ਯਾਰ ਦੋਸਤ ਨੂੰ ਘਲਾਇਆ ਸੀਗਾ, ਮੈਨੂੰ ਕਿਹਾ ਸੀਗਾ ਪਤਾ ਕਰਨ ਵੱਲੋਂ, ਤੇ ਉਹਦਾ ਫੋਨ ਵਾ ਤੇ ਉਹ ਮੈਨੂੰ ਕਹਿਣ ਡਿਆ ਸੀਗਾ ਵੀ ਜਿਹੜੇ ਮੁੰਡੇ ਨੇ ਉਹਨੂੰ ਦੱਸਿਆ ਵਾ ਨਾ, ਉਹਦਾ ਉਹਦੇ ਘਰ ਦੇ ਨਾਲ ਹੀ ਘਰ ਵਾ।
ਜਿੱਥੇ ਨਵ ਰਹਿੰਦੀ ਆ ਨਾ, ਉਹਨਾਂ ਦੇ ਘਰ ਦੇ ਨਾਲ ਹੀ ਘਰ ਵਾ, ਤੇ ਉਹ ਕਹਿਣ ਡਿਆ ਸੀਗਾ ਵੀ ਮੁੰਡਾ ਤੇ ਉਹਨੂੰ ਮਾਰਦਾ ਕੁੱਟਦਾ ਵੀ ਬੜਾ ਵਾ, ਤੇ ਉਹ ਤੇ ਮੁੰਡਾ ਨਸ਼ੇ ਬੜੇ ਕਰਦਾ ਵਾ ਤੇ ਚਿੱਟਾ ਪੀਂਦਾ ਹੀ ਉਹ।
ਹਾਏ ਮਾਂ ਮਰ ਜੇ, ਮੈਂ ਕੀ ਕਰਾਂ? ਹਾਏ, ਮੇਰੀ ਧੀ ਕਿੰਨੀ ਕੁ ਦੁਖੀ ਹੋਈ।
ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਚੁੱਪ ਕਰ। ਉਦਾਂ ਦੇ ਭਾਵੇਂ ਮੈਂ ਨਾ ਜਾਂਦਾ, ਪਰ ਹੁਣ ਮੈਂ ਜ਼ਰੂਰ ਜਾਊਂਗਾ।
ਹਾਂ। ਹਾਏ ਪੁੱਤ, ਮੇਰੇ ਤਾਂ ਢਿੱਡ ਨੂੰ ਨਾ ਧੂਹ ਹੀ ਪੈਣ ਡਈ ਆ, ਮੈਂ ਕੀ ਕਰਾਂ?
ਕੋਈ ਗੱਲ ਨਹੀਂ, ਤੂੰ ਚੁੱਪ ਕਰ, ਮੈਂ ਕਰ ਦੂੰਗਾ ਹੁਣ ਆਪੇ ਜੋ ਕਰਨਾ ਨਾ।
ਹਾਏ, ਮੇਰੀ ਧੀ ਖਰੇ ਕਿੰਨੀ ਕੁ ਦੁਖੀ ਹੋਏਗੀ।
ਮੈਂ ਜਾਊਂਗਾ। ਕੋਈ ਨਹੀਂ, ਤੂੰ ਜਾ ਸਨ, ਜਾ ਪਾਣੀ ਪਿਆਲ ਮੰਮੀ ਨੂੰ।
ਪਿੰਨੀ।
ਆਹੋ।